ਪ੍ਰਧਾਨ ਜੀ, ਇਹ ਰੋਸ ਮਾਰਚ ਕੀਤਾ ਜਾ ਰਿਹਾ, ਕੀ ਸੰਬੰਧ ਕੀਤਾ ਜਾ ਰਿਹਾ ਜੀ?
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ, ਅੱਜ ਇਹ ਜੋ ਰੋਸ ਮਾਰਚ ਕੱਢਿਆ ਗਿਆ ਹੈ, ਇਹ ਕੱਲ 30 ਤਰੀਕ ਨੂੰ, 30/12/2024 ਨੂੰ ਪੂਰਾ ਪੰਜਾਬ ਕੱਲ ਬੰਦ ਕਰਾਂਗੇ, ਕਿਉਂਕਿ ਜੋ ਸਾਡੀਆਂ ਸ਼ਰਤਾਂ ਪਹਿਲੇ ਅੰਦੋਲਨ ਦੇ ਵਿੱਚ ਸਰਕਾਰ ਨੇ ਮੰਨ ਕੇ ਦੁਬਾਰਾ ਲਾਗੂ ਨਹੀਂ ਕੀਤੀਆਂ, ਉਹਨਾਂ ਸ਼ਰਤਾਂ ਨੂੰ ਦੁਬਾਰਾ ਹੀ ਮੰਗ ਪੱਤਰ ਦੇਣ ਵਾਸਤੇ ਦਿੱਲੀ ਜਾ ਰਹੇ ਸੀ। ਸਾਨੂੰ ਰਾਹ ਦੇ ਵਿੱਚ ਹਰਿਆਣੇ ਦੇ ਬਾਰਡਰ ਦੇ ਉੱਤੇ ਇਸ ਵੇਲੇ ਸ਼ੰਭੂ ਹਰਿਆਣਾ 11 ਮਹੀਨੇ ਹੋ ਗਏ ਸਾਨੂੰ ਉੱਥੇ ਧਰਨਾ ਲਾ ਕੇ ਬੈਠਿਆਂ ਨੂੰ। ਅੱਜ 34 ਦਿਨ ਹੋ ਗਏ ਨੇ ਸਾਡੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤੇ ਬੈਠੇ ਨੂੰ। ਅਜੇ ਤੱਕ ਨਾ ਸੈਂਟਰ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਨਾ ਕਰਨ ਨੂੰ ਅਜੇ ਤਿਆਰ ਆ। ਜਿੰਨਾ ਚਿਰ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨਦੀ, ਓਨਾ ਚਿਰ ਇਸੇ ਤਰ੍ਹਾਂ ਹੀ ਸਾਡਾ ਉੱਥੇ ਲਗਾਤਾਰ ਮਰਨ ਵਰਤ ਜਿਹੜਾ ਉਹ ਬਾਰਡਰ ਤੇ ਚੱਲਦਾ ਰਹੇਗਾ। ਅਸੀਂ ਇਸੇ ਤਰ੍ਹਾਂ ਹੀ ਪੂਰਾ ਪੰਜਾਬ ਕੱਲ ਬੰਦ ਕਰਾਂਗੇ, ਸਰਕਾਰ ਨੂੰ ਦੱਸ ਦਿਆਂਗੇ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਡੇ ਇਸੇ ਤਰ੍ਹਾਂ ਹੀ ਕਿਸਾਨ ਮਰਨ ਵਰਤੇ ਬੈਠੇ ਰਹਿਣਗੇ। ਅਸੀਂ ਇਸੇ ਤਰ੍ਹਾਂ ਹੀ ਪੰਜਾਬ, ਪੂਰਾ ਦੇਸ਼ ਬੰਦ ਕਰਾਂਗੇ। ਕੋਈ ਸਰਕਾਰ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਹ ਜਿਹੜਾ ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ ਤੇ ਕੱਲ ਨੂੰ ਜਿਹੜਾ ਇੱਕ ਨੈਸ਼ਨਲ ਹਾਈਵੇ 54 ਜਾਮ ਕਰਨ ਦਾ ਵੀ ਕਿਹਾ ਜਾ ਰਿਹਾ, ਕੀ ਮਾਮਲਾ ਕੀ ਹੈ ਸਰ ਜੀ?
ਮੈਂ ਹਰਪਾਲ ਸਿੰਘ ਘਰਿਆਲਾ, ਜ਼ੋਨ ਪ੍ਰਧਾਨ ਕਰਮਜੀਤ ਸਿੰਘ ਤਲਵੰਡੀ ਜ਼ੋਨ ਦੇ ਵਿੱਚ ਅਗਵਾਈ ਕਰਦਾ ਮੈਂ ਬੋਲ ਰਿਹਾ। ਜਿਹੜਾ 30 ਦਾ ਸਾਡਾ ਇੱਕ ਰੋਸ ਮਾਰਚ ਹੈ ਜਗਜੀਤ ਸਿੰਘ ਡੱਲੇਵਾਲ ਵਾਸਤੇ, ਜਿਹਦੇ ਵਿੱਚ ਪੈਟਰੋਲ ਪੰਪ, ਰੇਲਾਂ ਸਭ, ਸਕੂਲ, ਦਾਇਰੇ ਸਾਰੇ ਬੰਦ ਰਹਿਣਗੇ ਤੇ ਸਾਡੇ ਨਾਲ ਸਾਰੇ ਸਾਥ ਦੇ ਰਹੇ ਆ। ਰੋਡਵੇਜ਼ ਦੇ ਜਿੰਨੇ ਆ ਲੀਡਰ ਜਾਂ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਸਾਨੂੰ ਅਗਵਾਈ ਦੇ ਵਿੱਚ ਸਾਨੂੰ ਉਹਨਾਂ ਆਖਿਆ ਵੀ ਅਸੀਂ ਤੁਹਾਡੀ ਅਗਵਾਈ ਦੇ ਵਿੱਚ ਸਭ ਕੁਝ ਰੋਸ ਦੇ ਵਿੱਚ ਬੰਦ ਰੱਖਾਂਗੇ, ਕਿਉਂਕਿ ਸਾਨੂੰ ਅੱਜ 33-34 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਇਹ ਮਰਨ ਵਰਤ ਤੇ ਬੈਠਿਆਂ ਨੂੰ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਆਖਿਆ ਵੀ ਇਹਨਾਂ ਤੇ ਜਿਸ ਤਰ੍ਹਾਂ ਮਰਜ਼ੀ ਪ੍ਰੈਸ਼ਰ ਪਾ ਕੇ ਡੱਲੇਵਾਲ ਸਾਹਿਬ ਨੂੰ ਉੱਥੋਂ ਚੁੱਕੋ ਤੇ ਚੁੱਕ ਕੇ ਉਹਦਾ ਇਲਾਜ ਕਰਾਓ। ਪਰ ਅਸੀਂ ਆਪਦੀ ਸਿਰ ਧੜ ਦੀ ਬਾਜੀ ਲਾਵਾਂਗੇ, ਜਿਹਦੇ ਵਿੱਚ ਕੋਈ ਸਾਡਾ ਨੁਕਸਾਨ ਹੋਇਆ ਤਾਂ ਸਰਕਾਰ ਜ਼ਿੰਮੇਵਾਰ ਹੋਊਗੀ, ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਹ ਮਾਰਚ ਕਿੱਥੋਂ ਕਿੱਥੋਂ ਤੱਕ ਹੋ ਕੇ ਜਿਹੜਾ ਹੁਣ ਵਾਪਸ ਜਾਏਗਾ?
ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ੀ ਆਗੂ। ਅੱਜ ਜੋ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸੁਨੇਹਾ ਲੈ ਕੇ ਪਿੰਡ ਪਿੰਡ, ਸ਼ਹਿਰ ਸ਼ਹਿਰ, ਕਸਬਿਆਂ ਦੇ ਵਿੱਚ ਮਾਰਚ ਕੱਢ ਰਹੇ ਹਾਂ, ਕਿਉਂਕਿ ਉੱਥੇ ਮੋਰਚੇ ਤੇ ਲਿਖਿਆ ਗਿਆ ਵਾ ਵੀ 30 ਦਸੰਬਰ ਨੂੰ ਜਿਹੜਾ ਵਾ ਪੂਰਾ ਪੰਜਾਬ ਬੰਦ ਰਹੂਗਾ।
ਉਹਦਾ ਸੁਨੇਹਾ ਅਸੀਂ ਘਰ ਘਰ ਤੱਕ ਪਹੁੰਚਾਉਣ ਡਏ, ਦੁਕਾਨਾਂ ਦੁਕਾਨਾਂ ਤੱਕ, ਵੀ ਕੱਲ੍ਹ ਨੂੰ ਸਾਡੀ ਬੇਨਤੀ ਕਬੂਲ ਕਰੋ। ਪੂਰੀਆਂ ਦੁਕਾਨਾਂ, ਰੇਹੜੀਆਂ, ਜੋ ਵੀ ਬਾਜ਼ਾਰ ਦੇ ਵਿੱਚ ਆ, ਟਰੈਕਟਰ ਛੱਡ ਕੇ ਸਭ ਬੰਦ ਕਰੋ। ਬਾਕੀ ਅਸੀਂ 54 ਨੰਬਰ ਹਾਈਵੇ ਤੇ ਜਾ ਕੇ ਰੋਡ ਬੰਦ ਕਰ ਰਹੇ ਹਾਂ ਜੋ ਹਰੀਕੇ ਆ। ਅਸੀਂ ਲੋਕਾਂ ਨੂੰ ਅਪੀਲ ਕਰਾਂਗੇ, ਕੱਲ੍ਹ ਨੂੰ ਉੱਥੇ ਆਓ, ਇਹਦਾ ਸਾਥ ਦਿਓ ਜਥੇਬੰਦੀ ਦਾ। ਇਹ ਆਵਾਜ਼ ਜਿਹੜੀ ਆ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਸੈਂਟਰ ਤੱਕ ਜਾਵੇ, ਸੁਪਰੀਮ ਕੋਰਟ ਤੱਕ ਵੀ ਜਾਵੇ ਵੀ ਇਹ ਲੋਕ ਜਿਹੜੇ ਨੇ ਇਹ ਸਰਕਾਰਾਂ ਤੋਂ ਦੁਖੀ ਨੇ। ਜਿੰਨਾ ਚਿਰ ਇਹ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਇਹ ਲੋਕ ਜਿਹੜੇ ਆ ਬਹਿਣ ਵਾਲੇ ਨਹੀਂ ਗੇ। ਇਸ ਕਰਕੇ ਅਸੀਂ ਕੱਲ੍ਹ ਨੂੰ 54 ਨੰਬਰ ਹਾਈਵੇ ਜਿਹੜਾ ਵਾ ਉਹ ਵੀ ਬੰਦ ਕਰ ਰਹੇ ਹਾਂ। ਅੱਜ ਅਸੀਂ ਘਰ ਘਰ ਸੁਨੇਹਾ ਪਹੁੰਚਾ ਰਹੇ ਹਾਂ ਕੱਲ੍ਹ ਵਾਸਤੇ ਦੁੱਧ ਵਾਲੀਆਂ ਡੇਅਰੀਆਂ ਜੋ ਵੀ ਕੁਛ ਆਇਆ ਸਭ ਬੰਦ ਕਰਨਗੇ। ਅਸੀਂ ਇਹ ਸੁਨੇਹਾ ਪਹੁੰਚਾ ਕੇ ਕੱਲ੍ਹ ਨੂੰ ਅਸੀਂ ਧਰਨੇ ਦੀ ਤਿਆਰੀ ਕਰ ਰਹੇ ਹਾਂ, ਉੱਥੇ ਕੱਲ੍ਹ ਨੂੰ ਧਰਨਾ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਕੀ ਹੈ ਜਿਹੜਾ ਮੋਟਰਸਾਈਕਲ ਮਾਰਚ ਕਰ ਰਹੇ ਜੀ?
ਮਸਲਾ ਇਹ ਆ ਜੋ ਕਿ ਕਿਸਾਨਾਂ ਨੂੰ 11 ਮਹੀਨੇ ਲਗਾਤਾਰ ਹੋ ਗਏ ਬਾਰਡਰ ਤੇ ਬੈਠਿਆਂ ਨੂੰ ਤੇ 34 ਦਿਨ ਜਿਹੜੇ ਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਾ ਹੋ ਗਿਆ ਤੇ ਜਿਹੜਾ ਹਾਈ ਕੋਰਟ ਹੈ ਉਹ ਸਾਡੇ ਤੇ ਪ੍ਰੈਸ਼ਰ ਪਾ ਰਿਹਾ ਹੈ, ਕਿਉਂਕਿ ਹਾਈ ਕੋਰਟ ਤੇ ਵੀ ਸਾਨੂੰ ਰੋਸ਼ ਆ ਵੀ ਜਿਹੜੀ ਗੱਲ ਆ ਹਾਈ ਕੋਰਟ ਸੈਂਟਰ ਸਰਕਾਰ ਨੂੰ ਕੋਈ ਗੱਲ ਨਹੀਂ ਕਹਿ ਰਿਹਾ ਵੀ ਸਾਡਾ ਜੋ ਡੱਲੇਵਾਲ ਜਗਜੀਤ ਸਿੰਘ ਮਰਨ ਵਰਤ ਤੇ ਬੈਠਾ, ਸਾਡੀਆਂ ਮੰਗਾਂ ਵੱਲੇ ਧਿਆਨ ਨਹੀਂ ਦੇ ਦਿੰਦਾ, ਵੀ ਸਾਨੂੰ ਇਸ ਗੱਲ ਦਾ ਖਦਸ਼ਾ ਵਾ ਵੀ ਇਹ ਡੱਲੇਵਾਲ ਨੂੰ ਚੁਗਣਗੇ। ਪਰ ਅਸੀਂ ਇਹ ਬਿਲਕੁਲ ਸੁਚੇਤ ਆ, ਇਸ ਕਰਕੇ ਵੀ ਅਸੀਂ ਅੱਜ ਰੋਸ ਮਾਰਚ ਕਰ ਰਹੇ ਹਾਂ ਤੇ ਕੱਲ੍ਹ ਨੂੰ ਪੰਜਾਬ ਬੰਦ ਵੀ ਕਰ ਰਹੇ ਹਾਂ। ਜਿਹੜਾ ਸੈਂਟਰ ਸਰਕਾਰ ਦੇ ਉੱਤੇ ਜਿਹੜਾ ਹਾਈ ਕੋਰਟ ਕੋਈ ਪ੍ਰੈਸ਼ਰ ਨਹੀਂ ਪਾ ਰਿਹਾ ਵੀ ਸੈਂਟਰ ਸਰਕਾਰ ਤੇ ਪ੍ਰੈਸ਼ਰ ਪਾਵੇ, ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਗੋ। ਪਰ ਡੱਲੇਵਾਲ ਦਾ ਇਹ ਕਹਿਣਾ ਹੈ, ਜਿੰਨਾ ਚਿਰ ਸਾਡੀਆਂ ਜਾਂ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਵਾ, ਅਸੀਂ ਕਿਸਾਨ ਆ, ਓਨਾ ਚਿਰ ਉੱਥੋਂ ਨਹੀਂ ਉੱਠਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਹ ਇਸ ਕਰਕੇ ਜਿਹੜਾ ਅਸੀਂ ਰੋਸ ਮਾਰਚ ਕਰ ਰਹੇ ਜੀ।
ਇਹ ਕੱਲ੍ਹ ਨੂੰ ਤੇ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਹੈ, ਪਰ ਕੋਟਬੁੱਢਾ ਜਥੇਬੰਦੀ ਵੱਲੋਂ ਅੱਜ ਹੀ ਜਿਹੜਾ ਮਾਰਚ ਕੀਤਾ ਜਾ ਰਿਹਾ, ਕਾਰਨ ਕੀ ਹੈ ਜੀ?
ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਪੂਰੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤਿੰਨ ਚਾਰ ਪਾਰਟ ਬਣਾ ਕੇ ਮੋਟਰਸਾਈਕਲ ਮਾਰਚ ਕੱਢਿਆ ਗਿਆ ਤੇ ਸੱਦਾ ਦਿੱਤਾ ਗਿਆ ਵਾ ਦੋਵਾਂ ਫੋਰਮਾਂ ਵੱਲੋਂ, ਜਿੱਥੇ ਗੈਰ ਰਾਜਨੀਤਿਕ ਮੋਰਚਾ ਤੇ ਮਜ਼ਦੂਰ ਮੋਰਚੇ ਵੱਲੋਂ ਸਵੇਰੇ ਪੰਜਾਬ ਭਰ ਦੇ ਵਿੱਚ ਦੁਕਾਨਾਂ, ਕੁੱਲ ਅਦਾਰੇ ਬੰਦ ਕਰਕੇ ਜੋ ਕਿ ਟਰਾਂਸਪੋਰਟ ਤੇ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕੀਤੀ ਜਾਵੇ ਤੇ ਭਾਰਤ ਸਰਕਾਰ ਦੀਆਂ ਅੱਖਾਂ ਖੋਲ੍ਹੀਆਂ ਜਾਣ। ਦੋਵਾਂ ਫੋਰਮਾਂ ਦੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਸਵੇਰੇ ਜਿਹੜਾ ਵਾ ਹਾਈਵੇ ਜਾਮ ਕਰੂਗੀ ਤੇ ਪੂਰਨ ਤੌਰ ਤੇ ਪੰਜਾਬ ਬੰਦ ਦਾ ਸੱਦਾ ਦਿੰਦੀ ਆ।
ਇੱਕ ਅੱਜ ਜਿਹੜੇ ਰੋਸ ਮਾਰਚ ਕੀਤਾ ਗਿਆ, ਕਿਹੜੇ ਕਿਹੜੇ ਜ਼ੋਨ ਸ਼ਾਮਲ ਹੋਏ ਨੇ ਤੇ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਤੱਕ ਇਹ ਮਾਰਚ ਜਿਹੜਾ ਹੋ ਕੇ ਆਇਆ ਵਾ ਜੀ?
ਅੱਜ ਜੀ ਕੋਟਬੁੱਢਾ ਜਥੇਬੰਦੀ ਦੇ ਤਿੰਨਾਂ ਥਾਵਾਂ ਦੇ ਭਾਗ ਵੰਡੇ ਗਏ ਆ। ਜਿਸ ਤਰ੍ਹਾਂ ਬਾਰਡਰ ਜ਼ੋਨ ਸਰਦਾਰ ਦੀਦਾਰ ਸਿੰਘ ਲਾਖਣਾ, ਸਾਡਾ ਮੁਖਤਿਆਰ ਸਿੰਘ ਤਲਵੰਡੀ ਸਾਹਿਬ, ਸਰਦਾਰ ਬਲੀ ਸਿੰਘ, ਸਰਦਾਰ ਹਰਪਾਲ ਸਿੰਘ ਜ਼ੋਨ ਪ੍ਰਧਾਨ, ਇਹ ਬਾਰਡਰ ਬੈਲਟ ਸਾਰਾ ਭਿੱਖੀਵਿੰਡ ਏਰੀਆ ਨੂੰ। ਤੇ ਤਿੰਨ ਜ਼ੋਨ ਆ, ਸ਼ਹੀਦ ਸ਼ਾਮ ਸਿੰਘ ਅਟਾਰੀ ਜ਼ੋਨ, ਹਰਪਾਲ ਸਿੰਘ ਭੌਵਾਲ ਤੇ ਸਰਦਾਰ ਸਾਡਾ ਜ਼ੋਨ ਆਪਣਾ ਇੱਕ ਮੇਰੇ, ਹਾਂ, ਬਾਬਾ ਸੰਤ ਖਾਲਸਾ ਜੀ। ਇਹ ਤਿੰਨ ਜ਼ੋਨ ਆ ਜਿਹੜੇ ਛਿੰਦਰਪਾਲ ਸਿੰਘ ਜ਼ੋਨ ਪ੍ਰਧਾਨ, ਇਹ ਹਰੀਕੇ ਤੋਂ ਪੱਟੀ ਸਰਹਾਲੀ ਤੱਕ, ਤੇ ਦੂਸਰੇ ਪਾਸੇ ਜਿਹੜਾ ਦੋ ਜ਼ੋਨ ਆ, ਪ੍ਰਗਟ ਸਿੰਘ ਚੰਬਾ, ਹਰਜੀਤ ਸਿੰਘ ਜੌਹਲ, ਉਹਨਾਂ ਗੋਇੰਦਵਾਲ ਸਾਹਿਬ, ਚੋਹਲਾ ਸਾਹਿਬ, ਨੌਸ਼ਹਿਰਾ ਤੇ ਤਰਨਤਾਰਨ ਤੱਕ ਮਾਰਚ ਕੀਤਾ। ਇਹ ਕਿਸਾਨ ਸੰਘਰਸ਼ ਕਮੇਟੀ ਨੇ ਤਿੰਨ ਭਾਗ ਵੰਡ ਕੇ ਪੂਰੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੱਜ ਜਿਹੜਾ ਵਾ ਮੋਟਰਸਾਈਕਲ ਮਾਰਚ ਕੀਤਾ ਵਾ ਤੇ ਸਵੇਰੇ ਜਿਹੜਾ ਰੋਡ ਜਾਮ ਕਰੂਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮਾਂ ਦੇ 3 ਵਜੇ ਤੱਕ।
ਕਿਹੜਾ ਥਾਂ ਹੋਊਗੀ ਜੀ ਇਹ?
ਇਹ ਜੀ ਹੁਣ ਉਲੀਕਦੇ ਆ, 54 ਨੰਬਰ ਹਾਈਵੇ ਰੋਕਿਆ, ਬਸ ਥਾਂ ਨਹੀਂ ਅਜੇ ਸਿਲੈਕਟ ਕੀਤਾ ਕਿਹੜੇ ਥਾਂ ਤੇ ਰੁਕੂਗੀ, ਗੱਡੀਆਂ ਰੋਕਣਗੀਆਂ। ਹਾਂਜੀ।
ਮੈਂ ਬਲਵੀਰ ਸਿੰਘ ਤਲਵੰਡੀ ਫੁੱਲ ਸਿੰਘ ਤੋਂ, ਜਥੇਦਾਰ ਇੰਦਰਜੀਤ ਸਿੰਘ ਕੋਟਬੁੱਢਾ, ਜਿਹਦੀ ਅਗਵਾਈ ਹੇਠ ਸੇਵਾ ਕਰ ਰਹੇ ਹਾਂ ਅਸੀਂ। ਸਾਡਾ ਜਿਹੜਾ ਆਗੂ ਹੈ ਜਗਜੀਤ ਸਿੰਘ ਡੱਲੇਵਾਲ, ਜਿਹੜਾ ਚੌਥੇ ਦਿਨ ਦੇ ਵਿੱਚ ਮਰਨ ਵਰਤ ਤੇ ਬੈਠਾ ਹੈ, ਪਰ ਇਹ ਸਰਕਾਰ ਜਿਹੜੀ ਆ ਗੂੰਗੀ ਬੋਲੀ ਹੋਈ ਆ, ਅਜੇ ਤੱਕ ਕਿਸੇ ਨੇ ਉਹਦੀ ਆਵਾਜ਼ ਨਹੀਂ ਉਠਾਈ, ਕੋਈ ਸਾਡਾ ਜਿਹੜਾ ਫੈਸਲਾ ਨਹੀਂ ਮਨਜ਼ੂਰ ਕਰ ਰਹੇ। ਪਰ ਅਸੀਂ ਉਹਨਾਂ ਦੇ ਰੋਸ ਵਿੱਚ ਇਹ ਸਵੇਰੇ 30 ਨੂੰ ਵੱਡੇ ਜ਼ੋਨ ਆਪਣੀ ਅਗਵਾਈ ਹੇਠ ਇਹ ਮਾਰਚ ਕਰ ਰਹੇ ਹਾਂ ਤੇ ਇਹਨੂੰ ਪੰਜਾਬ ਬੰਦ ਸੱਦਾ ਦੇ ਰਹੇ ਹਾਂ ਘਰ ਘਰ ਜਾ ਕੇ, ਕਿਉਂਕਿ ਸਾਡਾ ਫਰਜ਼ ਬਣਦਾ ਹੈ, ਜਿਹੜੇ ਕਿਸਾਨ ਆ, ਹੋਰ ਵੀ ਦੁਕਾਨਦਾਰ ਆ, ਸਾਰਿਆਂ ਦਾ ਫਰਜ਼ ਬਣਦਾ ਹੈ। ਜੇ ਅੱਜ ਗਵਾਂਢ ਅੱਗ ਮੱਚਦੀ ਆ, ਕੱਲ੍ਹ ਨੂੰ ਸਾਡੇ ਵੀ ਆਉਣੀ ਆ। ਇਹ ਅਸੀਂ ਅਪੀਲ ਕਰਦੇ ਹਾਂ ਕਿ ਸਵੇਰੇ 30 ਨੂੰ ਅਸੀਂ ਵੱਡੇ ਪੱਧਰ ਤੇ ਪੰਜਾਬ ਬੰਦ ਦਾ ਸੱਦਾ ਦੇ ਰਹੇ ਹਾਂ। ਇੰਨੀ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।